ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਤੇ ਦਰਦ ਭਰੀ ਕਹਾਣੀ ਲੈ ਕੇ। ਜਿਹੜੇ ਭਰਾ ਦੀ ਇਹ ਕਹਾਣੀ ਆ, ਉਹ ਕੈਨੇਡਾ ਦੇ ਵਿੱਚ ਰਹਿੰਦਾ। ਬਾਈ ਦੇ ਨਾਲ ਕੀ ਕੁਝ ਵਾਪਰਿਆ, ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਆਜੋ ਕਰਦੇ ਹਾਂ ਬਾਈ ਦੀ ਜ਼ਿੰਦਗੀ ਦੀ ਕਹਾਣੀ ਦੀ ਸ਼ੁਰੂਆਤ। ਬਾਈ ਦਾ ਸਾਰਾ ਪਰਿਵਾਰ ਹੀ ਗੁਰਸਿੱਖ ਪਰਿਵਾਰ ਹੁੰਦਾ, ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ ਹੁੰਦਾ ਤੇ ਬਾਈ ਨੇ ਵੀ ਅੰਮ੍ਰਿਤ ਛਕਿਆ ਹੁੰਦਾ। ਬਾਈ ਕਹਿੰਦਾ ਸਾਡੇ ਘਰੇ ਗੁਰਬਾਣੀ ਦਾ ਜਾਪ ਬਹੁਤ ਜ਼ਿਆਦਾ ਹੁੰਦਾ। ਉਸ ਚੀਜ਼ ਦਾ ਮੇਰੇ ਤੇ ਵੀ ਕਹਿੰਦਾ ਬਹੁਤ ਅਸਰ ਹੁੰਦਾ, ਮੈਂ ਵੀ ਜਾਪ ਗੁਰਬਾਣੀ ਦਾ ਬਹੁਤ ਕਰਦਾ ਹੁੰਦਾ। ਕਹਿੰਦਾ ਜਦੋਂ ਮੇਰੇ ਵਿਆਹ ਦੀ ਗੱਲਬਾਤ ਚੱਲਦੀ ਆ ਤਾਂ ਉਦੋਂ ਮੇਰਾ ਮਾਂ ਪਿਓ ਇਹ ਗੱਲ ਤੈਅ ਕਰਦਾ ਵੀ ਆਪਾਂ ਮੁੰਡਾ ਉੱਥੇ ਵਿਆਹੁਣਾ ਜਿੱਥੇ ਅੱਗੇ ਸਾਰਾ ਪਰਿਵਾਰ ਗੁਰਸਿੱਖ ਪਰਿਵਾਰ ਹੋਵੇ, ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ ਹੋਵੇ, ਕੁੜੀ ਨੇ ਅੰਮ੍ਰਿਤ ਛਕਿਆ ਹੋਵੇ, ਗੁਰਬਾਣੀ ਪੜ੍ਹਨ ਵਾਲੇ ਜੀ ਹੋਣ, ਅਸੀਂ ਉੱਥੇ ਆਪਦਾ ਮੁੰਡਾ ਵਿਆਹੁਣਾ। ਚਲੋ ਜੀ, ਕਹਿੰਦਾ ਵਿਚੋਲੇ ਨੇ ਦੱਸ ਪਾਈ, ਸਾਡਾ ਪਰਿਵਾਰ ਵੇਖਣ ਗਿਆ। ਕੁੜੀ ਚਲੋ ਜੀ ਸੋਹਣੀ ਸੁਨੱਖੀ ਸੀਗੀ, ਕੁੜੀ ਪਸੰਦ ਆ ਗਈ, ਸਾਰਾ ਪਰਿਵਾਰ ਵੀ ਗੁਰਸਿੱਖ ਸੀਗਾ, ਗੱਲਬਾਤ ਤੈਅ ਹੋ ਗਈ, ਸਾਡਾ ਵਿਆਹ ਹੋ ਗਿਆ। ਕਹਿੰਦਾ ਵਿਆਹ ਤੋਂ ਬਾਅਦ ਮੈਂ ਬਹੁਤ ਖੁਸ਼ ਸੀਗਾ ਤੇ ਕਹਿੰਦਾ ਮੇਰੀ ਘਰ ਵਾਲੀ ਬਹੁਤ ਖੁਸ਼ ਸੀਗੀ। ਕਹਿੰਦਾ ਜਿਹੜੀ ਮੇਰੀ ਘਰ ਵਾਲੀ ਦੀ ਮਾਸੀ ਦੀ ਕੁੜੀ ਸੀਗੀ, ਉਹ ਕੈਨੇਡਾ ਦੇ ਵਿੱਚ ਰਹਿੰਦੀ ਸੀਗੀ, ਉਹਦੇ ਨਾਲ ਇਹਦਾ ਬਹੁਤ ਜ਼ਿਆਦਾ ਮੋਹ ਪਿਆਰ ਸੀ ਕਹਿੰਦਾ ਮੇਰੀ ਘਰ ਵਾਲੀ ਦਾ। ਉਹ ਕੈਨੇਡਾ ਤੋਂ ਮੰਨ ਲਾ ਇੱਕ ਦਿਨ ਛੱਡ ਕੇ ਇਹਨੂੰ ਫੋਨ ਕਰਦੀ ਰਹਿੰਦੀ, ਲਗਭਗ ਕਰਦੀ ਰਹਿੰਦੀ, ਕਰਦੀ ਰਹਿੰਦੀ। ਕਹਿੰਦਾ ਇੱਕ ਦਿਨ ਉਹ ਇਹਨੂੰ ਕਹਿੰਦੀ ਵੀ ਤੁਸੀਂ ਕੈਨੇਡਾ ਆ ਜਾਓ ਤੇ ਤੂੰ ਆ ਕਹਿੰਦੀ ਆਈਲੈਟਸ ਕਰ ਲਾ, ਵੀ ਹਜੇ ਕਿਹੜਾ ਤੇਰਾ ਕੋਈ ਗੈਪ ਪਿਆ ਇੰਨਾ, ਵੀ ਤੂੰ ਆਈਲੈਟਸ ਕਰ ਲਾ ਤੇ ਆਈਲੈਟਸ ਕਰਕੇ ਇੱਧਰ ਆ ਜਾ, ਵੀ ਇੱਥੇ ਵਧੀਆ ਲਾਈਫ ਆ। ਕਹਿੰਦਾ ਚਲੋ ਜੀ, ਮੇਰੀ ਘਰ ਵਾਲੀ ਕਹਿੰਦੀ ਵੀ ਆਪਾਂ ਕੈਨੇਡਾ ਚੱਲਦੇ ਆਂ। ਕਹਿੰਦਾ ਪਹਿਲਾਂ ਤਾਂ ਮੈਂ ਕਿਹਾ ਵੀ ਰਹਿਣ ਦੇ, ਆਪਾਂ ਕੀ ਕਰਨਾ। ਕਹਿੰਦਾ ਉਦੋਂ ਲਗਭਗ ਮੇਰੀ ਘਰ ਵਾਲੀ ਪ੍ਰੈਗਨੈਂਟ ਹੋ ਚੁੱਕੀ ਸੀਗੀ। ਮੰਨ ਲਾ ਵਿਆਹ ਤੋਂ 6 ਕੁ ਮਹੀਨੇ ਤੋਂ ਬਾਅਦ ਇਹ ਗੱਲ ਸ਼ੁਰੂ ਹੁੰਦੀ ਆ, ਉਦੋਂ ਕਹਿੰਦਾ ਮੇਰੀ ਘਰ ਵਾਲੀ ਪ੍ਰੈਗਨੈਂਟ ਹੋ ਚੁੱਕੀ ਸੀ। ਕਹਿੰਦਾ ਮੈਂ ਇਹਨੂੰ ਕਿਹਾ ਵੀ ਹੁਣ ਤੂੰ ਪ੍ਰੈਗਨੈਂਟ ਆ। ਕਹਿੰਦੀ ਕੋਈ ਨਹੀਂ, ਜਦੋਂ ਬੇਬੀ ਹੋ ਜਾਊਗਾ ਉਸ ਤੋਂ ਬਾਅਦ ਮੈਂ ਚਲੀ ਜਾਊਂਗੀ, ਵੀ ਪਹਿਲਾਂ ਆਪਾਂ ਆਈਲੈਟਸ ਤਾਂ ਕਰੀਏ। ਕਹਿੰਦਾ ਚਲੋ ਜੀ, ਮੈਂ ਘਰਦਿਆਂ ਨਾਲ ਸਲਾਹ ਕਰਕੇ ਇਹਨੂੰ ਆਈਲੈਟਸ ਕਰਨ ਲਾਤਾ, ਇਹ ਆਈਲੈਟਸ 'ਚੋਂ ਵਧੀਆ ਬੈਂਡ ਲੈ ਜਾਂਦੀ ਹੈ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਸਾਡੇ ਘਰੇ ਬੱਚਾ ਪੈਦਾ ਹੋ ਜਾਂਦਾ। ਬੱਚਾ ਕਹਿੰਦਾ ਹੁੰਦਾ ਮੁੰਡਾ। ਕਹਿੰਦਾ ਮੁੰਡਾ ਹੋਣ ਤੋਂ 2-4 ਮਹੀਨੇ ਰੁਕ ਕੇ ਫਿਰ ਅਸੀਂ ਇਹਦੀ ਫਾਈਲ ਲਾਉਂਦੇ ਆ। ਫਾਈਲ ਲਾਉਣ ਤੋਂ ਬਾਅਦ ਇਹਦਾ ਆ ਜਾਂਦਾ ਵੀਜ਼ਾ ਤੇ ਕਹਿੰਦਾ ਵੀ ਇਹ ਚਲੀ ਜਾਂਦੀ ਹੈ ਕੈਨੇਡਾ, ਆਪਦੀ ਮਾਸੀ ਦੀ ਕੁੜੀ ਦੇ ਕੋਲ ਪਹੁੰਚ ਜਾਂਦੀ ਹੈ। ਕਹਿੰਦਾ ਜਿਹੜੀ ਮੇਰੀ ਘਰ ਵਾਲੀ ਸੀ, ਇਹ ਦਮਾਲਾ ਸਿਰ ਤੇ ਬੰਨ੍ਹਦੀ ਹੁੰਦੀ ਸੀਗੀ ਤੇ ਅੰਮ੍ਰਿਤ ਦਾ ਛਕਿਆ ਹੋਇਆ ਸ੍ਰੀ ਸਾਹਿਬ ਇਹਦਾ ਪਾਇਆ ਹੋਇਆ ਸੀਗਾ। ਕਹਿੰਦਾ ਜਦੋਂ ਇਹ ਕੈਨੇਡਾ ਪਹੁੰਚ ਜਾਂਦੀ ਆ, ਉਸ ਤੋਂ ਉੱਥੇ ਜਾ ਕੇ ਵਧੀਆ ਮੈਨੂੰ ਫੋਨ ਕਰਦੀ ਆ, ਵਧੀਆ ਵੀਡੀਓ ਕਾਲ ਤੇ ਮੇਰੇ ਨਾਲ ਗੱਲਾਂ ਕਰਦੀ ਆ। ਕਹਿੰਦਾ ਉਦੋਂ ਮੇਰਾ ਬੱਚਾ ਜਮਾਂ ਹੀ ਛੋਟਾ ਜਿਹਾ ਹੁੰਦਾ ਵਿਚਾਰਾ, ਮੰਨ ਲਾ ਵੀ ਕਹਿ ਲਓ ਮਸਾਂ ਹੀ ਕਹਿੰਦਾ 6-7 ਮਹੀਨੇ ਦਾ ਹੁੰਦਾ ਉਹ ਜਦੋਂ ਛੱਡ ਕੇ ਚਲੀ ਗਈ ਸੀ ਇਹ। ਕਹਿੰਦਾ ਇੱਕ ਦਿਨ ਮੈਨੂੰ ਇਹ ਅਚਾਨਕ ਫੋਨ ਤੇ ਕਹਿੰਦੀ ਵੀ ਜਿੱਥੇ ਮੈਂ ਕੰਮ ਕਰਦੀ ਆ ਵੀ ਉਹ ਇਹ ਗੱਲ ਕਹਿੰਦੇ ਆ ਵੀ ਤੂੰ ਦਮਾਲਾ ਬੰਨ੍ਹ ਕੇ ਨਹੀਂ ਇੱਥੇ ਆਉਣਾ, ਵੀ ਤੁਸੀਂ ਪੋਨੀ ਕਰਕੇ ਆ ਸਕਦੇ ਹੋ ਜਾਂ ਕੈਪ ਲਾ ਕੇ ਆ ਸਕਦੇ ਹੋ, ਤੁਸੀਂ ਦਮਾਲਾ ਬੰਨ੍ਹ ਕੇ ਨਹੀਂ ਆਉਣਾ। ਕਹਿੰਦਾ ਮੈਂ ਹੁਣ ਪੰਜਾਬ 'ਚ ਬੈਠਾ ਸੀ, ਮੈਨੂੰ ਉਸ ਗੱਲ ਦਾ ਕੀ ਪਤਾ ਸੀ ਵੀ ਸੱਚ ਬੋਲ ਰਹੀ ਹੈ ਜਾਂ ਝੂਠ ਬੋਲ ਰਹੀ ਹੈ। ਕਹਿੰਦਾ ਮੈਂ ਕਿਹਾ ਫੇਰ? ਕਹਿੰਦੀ ਵੀ ਉਹ ਕਹਿੰਦੇ ਪੋਨੀ ਕਰਕੇ ਇੱਥੇ ਆਇਆ ਕਰ। ਕਹਿੰਦਾ ਮੈਂ ਕਿਹਾ ਵੀ ਚੱਲ ਠੀਕ ਆ, ਵੀ ਵੈਸੇ ਕਹਿੰਦਾ ਮੇਰਾ ਦਿਲ ਜਿਹਾ ਨਹੀਂ ਸੀ ਮੰਨਦਾ, ਪਰ ਮੈਂ ਦੁਖੀ ਹੋ ਕੇ ਕਿਹਾ ਵੀ ਚੱਲ ਠੀਕ ਆ। ਕਹਿੰਦਾ ਚਲੋ ਜੀ, ਇਹਨੇ ਥੋੜ੍ਹੇ ਦਿਨਾਂ ਬਾਅਦ ਜਿਹੜੇ ਵਾਲ ਸੀ ਉਹ ਰਿਬੌਂਡ ਰਮੂਡ ਕਰਾ ਲਏ ਵਧੀਆ ਕਰਾ ਕੇ, ਤੇ ਕਹਿੰਦਾ ਇਹ ਥਰੈਡਿੰਗ ਥਰੂਡਿੰਗ ਪਹਿਲਾਂ ਬਿਲਕੁਲ ਨਹੀਂ ਕਰਾਉਂਦੀ ਸੀ। ਕਹਿੰਦਾ ਜਦੋਂ ਮੈਨੂੰ ਇਹਨੇ ਵੀਡੀਓ ਕਾਲ ਕਰੀ, ਥਰੈਡਿੰਗ ਥਰੂਡਿੰਗ ਇਹਦੀ ਕਰਾਈ ਹੋਈ, ਪੋਨੀ ਇਹਨੇ ਕੀਤੀ, ਕਹਿੰਦਾ ਖੁੱਲ੍ਹੇ ਵਾਲ ਛੱਡੇ।
ਕਹਿੰਦਾ ਮੈਂ ਇਹਨੂੰ ਕਿਹਾ ਵੀ ਤੈਨੂੰ ਪੋਨੀ ਕਰਕੇ ਆਉਣ ਵਾਸਤੇ ਕਿਹਾ ਤੇ ਤੂੰ ਥਰੈਡਿੰਗ ਕਿਉਂ ਕਰਾਈ? ਕਹਿੰਦੀ ਮੈਂ ਕਿਹਾ ਚੱਲ ਵੀ ਉਹ ਕਹਿੰਦਾ ਮਾਸੀ ਦੀ ਕੁੜੀ ਨਾਲ ਲੈ ਕੇ, ਕਹਿੰਦੀ ਵੀ ਇਹਨੂੰ ਧੱਕੇ ਨਾਲ ਕਰਵਾਤੀ। ਕਹਿੰਦਾ ਮੈਂ ਕਿਹਾ ਚਲੋ ਠੀਕ ਆ। ਕਹਿੰਦਾ ਮੈਂ ਹੁਣ ਕੀ ਕਹਿ ਸਕਦਾ ਸੀ ਉਹਨੂੰ? ਕਹਿੰਦਾ ਮੈਂ ਤਾਂ ਮਜਬੂਰ ਸੀ, ਮੈਂ ਤਾਂ ਹੁਣ ਪੰਜਾਬ 'ਚ ਬੈਠਾ ਸੀਗਾ, ਮੈਂ ਉਹਨੂੰ ਕਹਿ ਵੀ ਕੀ ਸਕਦਾ ਸੀਗਾ। ਕਹਿੰਦਾ ਚਲੋ ਜੀ, ਦਮਾਲੇ ਤੋਂ ਪੋਨੀ ਤੇ ਆ ਗਈ। ਕਹਿੰਦਾ ਐਂ ਕਰਦਿਆਂ ਕਰਦਿਆਂ ਗੱਲਾਂ ਬਾਤਾਂ ਕਰਿਆ ਕਰੇ। ਕਹਿੰਦਾ ਪਰ ਰਾਤ ਨੂੰ ਨਾ ਮੇਰੇ ਨਾਲ ਫੋਨ ਤੇ ਗੱਲ ਕਰਿਆ ਕਰੇ। ਰਾਤ ਨੂੰ ਨਾ ਤਾਂ ਮੈਂ ਜੇ ਵੀਡੀਓ ਕਾਲ ਕਰਿਆ ਕਰਨਾ, ਨਾ ਤਾਂ ਮੈਨੂੰ ਵੀਡੀਓ ਕਾਲ ਚੱਕਿਆ ਕਰੇ, ਨਾ ਫੋਨ ਤੇ ਗੱਲ ਕਰਿਆ ਕਰੇ। ਮੰਨ ਲਾ ਕੰਮ ਤੋਂ ਆਈ, ਉਦੋਂ ਨੇ ਘੰਟਾ ਗੱਲ ਕਰਨੀ। ਜਿਵੇਂ ਰਾਤ ਨੂੰ ਮੰਨ ਲਾ ਉਧਰ ਦੇ ਹਿਸਾਬ ਨਾਲ ਰਾਤ ਨੂੰ 11 ਕੁ ਵਜੇ ਫੋਨ ਕਰਨਾ, 10 ਵਜੇ ਇਹਨੇ ਫੋਨ ਨਹੀਂ ਚੱਕਣਾ। ਕਹਿੰਦਾ ਜੇ ਮੈਂ ਸਵੇਰੇ ਪੁੱਛਣਾ ਹੋਵੇ, ਮੈਂ ਤਾਂ ਸੌਂ ਗਈ ਸੀ, ਮੈਂ ਥੱਕੀ ਟੁੱਟੀ ਕੰਮ ਤੋਂ ਹੋਈ। ਚਲੋ ਜੀ, ਕਹਿੰਦਾ ਮੈਨੂੰ ਜਿਵੇਂ ਕਿਹਾ ਮੈਂ ਮੰਨ ਲੈਂਦਾ। ਕਹਿੰਦਾ ਉਸ ਤੋਂ ਬਾਅਦ ਸਾਡਾ ਘੱਟੋ ਘੱਟ ਕਹਿੰਦਾ 2-2.5 ਸਾਲ ਬਾਅਦ ਕਹਿੰਦਾ ਮੇਰੀ ਫਾਈਲ ਲੱਗੀ, ਮੇਰਾ ਵੀਜ਼ਾ ਆ ਗਿਆ ਤੇ ਮੈਂ ਵੀ ਕਹਿੰਦਾ ਕੈਨੇਡਾ ਪਹੁੰਚ ਗਿਆ। ਕਹਿੰਦਾ ਜਦੋਂ ਬਈ ਮੈਂ ਕੈਨੇਡਾ ਪਹੁੰਚਿਆ, ਉੱਥੇ ਇਹ ਮੈਨੂੰ ਅੱਗੋਂ ਏਅਰਪੋਰਟ ਤੋਂ ਰਿਸੀਵ ਕਰਨ ਆਉਂਦੀ ਹੈ ਤੇ ਨਾਲ ਇਹਦੀ ਮਾਸੀ ਦੀ ਕੁੜੀ ਹੁੰਦੀ ਹੈ। ਕਹਿੰਦਾ ਬਾਈ ਜਦੋਂ ਮੈਂ ਇਹਨੂੰ ਦੇਖਿਆ ਕਿ ਗੁਲਦਸਤਾ ਜਿਹਾ ਲੈ ਕੇ ਆਈ, ਕਹਿੰਦਾ ਜਦੋਂ ਮੈਂ ਵੇਖਿਆ, ਕਹਿੰਦਾ ਮੇਰੇ ਪੈਰਾਂ ਥੱਲਿਓਂ ਮਿੱਟੀ ਨਿਕਲ ਗਈ ਯਾਰ, ਵੀ ਇਹ ਤਾਂ ਵੀ ਗੋਰਿਆਂ ਦੇ ਰੰਗਾਂ 'ਚ ਰੰਗੀ ਪਈ ਆ, ਵੀ ਐ ਪਛਾਣ 'ਚ ਹੀ ਨਾ ਆਵੇ ਵੀ ਉਹ ਆ ਤੇ ਹੋਰ ਕੋਈ ਆ। ਕਹਿੰਦਾ ਖੁੱਲੇ ਵਾਲ ਛੱਡੇ, ਐਨਕਾਂ ਲਾਈਆਂ, ਕਹਿੰਦਾ ਭਰਾਵਾ ਤੇ ਜੀਨ ਜੂਨ ਪਾਈ, ਗੋਡਿਆਂ ਤੋਂ ਮਾੜੀ ਜਿਹੀ ਪਾਟੀ ਟੌਪ ਪਾਇਆ। ਕਹਿੰਦਾ ਮੈਂ ਵੇਖ ਕੇ ਹੈਰਾਨ ਹੋ ਗਿਆ। ਕਹਿੰਦਾ ਮੈਂ ਕੀ ਬੋਲਣਾ ਸੀ ਭਰਾਵਾ, ਮੈਂ ਜਮਾਂ ਚੁੱਪ। ਕਹਿੰਦਾ ਜਦੋਂ ਮੈਂ ਗੱਡੀ 'ਚ ਬੈਠਾ ਤੇ ਗੱਡੀ 'ਚ ਕਹਿੰਦਾ ਮੈਨੂੰ ਨਾ ਸਿਗਰਟ ਦੀ ਸਮੈਲ ਜਿਹੀ ਆਵੇ, ਵੀ ਜਿਵੇਂ ਗੱਡੀ 'ਚ ਕੋਈ ਬਹਿ ਕੇ ਸਿਗਰਟ ਵਗੈਰਾ ਪੀਂਦਾ। ਕਹਿੰਦਾ ਮੈਂ ਕਿਹਾ ਵੀ ਗੱਡੀ 'ਚ ਉਹਨਾਂ ਨੂੰ ਸਿਗਰਟ ਦੀ ਸਮੈਲ ਜਿਹੀ ਆਉਂਦੀ ਆ, ਵੀ ਸਿਗਰਟ ਕੌਣ ਪੀਂਦਾ, ਕਿਹਨੇ ਪੀਤੀ ਆ? ਤੇ ਕਹਿੰਦੀ ਨਹੀਂ, ਕੋਈ ਸਿਗਰਟ ਦੀ ਸਮੈਲ ਨਹੀਂ, ਕਿੱਥੇ ਸਿਗਰਟ ਦੀ ਸਮੈਲ ਆਉਂਦੀ ਪਈ ਆ? ਤੇ ਮਾਸੀ ਦੀ ਕੁੜੀ ਕਹਿੰਦੀ ਨਹੀਂ ਨਹੀਂ, ਉਹ ਵੈਸੇ ਤੁਹਾਨੂੰ ਵੈਸੇ ਹੀ ਲੱਗੀ ਜਾਂਦਾ, ਇੱਧਰ ਦੇ ਪਰਫਿਊਮ ਵਗੈਰਾ ਇਹੋ ਜਿਹੇ ਆ, ਤੁਹਾਨੂੰ ਵੈਸੇ ਲੱਗੀ ਜਾਂਦਾ ਵੀ ਇਹ ਪਰਫਿਊਮ ਦੀ ਫਰੈਗਨੈਂਸ ਆ, ਵੀ ਇਹ ਸਿਗਰਟ ਦੀ ਸਮੈਲ ਨਹੀਂ ਹੈਗੀ। ਕਹਿੰਦਾ ਮੈਂ ਕਿਹਾ ਚਲੋ ਠੀਕ ਆ। ਕਹਿੰਦਾ ਚਲੋ ਜੀ, ਇਸ ਤਰ੍ਹਾਂ ਕਰਦਿਆਂ ਕਰਦਿਆਂ ਜਦੋਂ ਮੈਂ ਘਰੇ ਪਹੁੰਚਦਾ, ਘਰੇ ਜਾਣ ਤੋਂ ਬਾਅਦ ਥੋੜੇ ਕੁ ਦਿਨਾਂ ਬਾਅਦ, ਕਹਿੰਦਾ ਮੇਰੇ ਕੋਲ 2 ਸਾਲ ਦਾ ਵਰਕ ਪਰਮਿਟ ਤਾਂ ਹੁੰਦਾ ਹੀ ਆ, 2 ਸਾਲ ਦਾ ਵਰਕ ਪਰਮਿਟ ਤੇ ਮੈਂ ਜਾਣਾ ਉੱਧਰ। ਕਹਿੰਦਾ ਉਹ ਇਹ 2-4 ਦਿਨਾਂ ਵਿੱਚ ਮੈਨੂੰ ਕੰਮ ਕੁੰਮ ਲੱਭ ਕੇ ਤੇ ਕਹਿੰਦਾ ਐਂ ਹੁੰਦਾ ਵੀ ਜਿਹੜਾ ਕੰਮ ਹੁੰਦਾ, ਡੇ ਦੀ ਸ਼ਿਫਟ ਤੇ ਜਾਂਦੀ ਸੀ ਨਾ ਮੇਰੀ ਘਰ ਵਾਲੀ, ਮੈਂ ਸਾਰਾ ਦਿਨ ਘਰੇ ਜਵਾਕ ਸਾਂਭਦਾ ਸੀ। ਕਹਿੰਦਾ ਨਾਈਟ ਦੀ ਸ਼ਿਫਟ ਤੇ ਮੈਂ ਜਾਂਦਾ ਸੀਗਾ ਤੇ ਘਰ ਵਾਲੀ ਘਰੇ ਜਵਾਕ ਸਾਂਭਦੀ ਸੀ। ਚਲੋ ਜੀ, ਕਹਿੰਦਾ ਮੈਂ ਰਾਤ ਨੂੰ ਕੰਮ ਤੇ ਜਾਇਆ ਕਰਨਾ ਤੇ ਕਹਿੰਦਾ ਸਵੇਰੇ ਮੰਨ ਲਓ ਮੈਂ 4 ਕੁ ਵਜੇ ਵਾਪਸ ਆ ਜਾਂਦਾ ਹੁੰਦਾ ਸੀਗਾ, ਸ਼ਾਮ ਨੂੰ ਮੈਂ ਜਾਂਦਾ ਸੀ ਕੰਮ ਤੇ। ਤੇ ਕਹਿੰਦਾ ਘਰ ਦੀ ਚਾਬੀ ਇੱਕ ਮੇਰੇ ਕੋਲ ਹੁੰਦੀ ਸੀ, ਮੈਂ ਆ ਕੇ ਚੁੱਪ ਕਰਕੇ ਲੌਕ ਖੋਲ ਕੇ ਤੇ ਆ ਕੇ ਘਰੇ ਨਹਾ ਧੋ ਕੇ ਸੌਂ ਜਾਇਆ ਕਰਨਾ। ਕਹਿੰਦਾ ਇੱਕ ਦਿਨ ਮੈਂ ਕੰਮ ਤੇ ਗਿਆ ਹੋਣਾ ਤੇ ਕਹਿੰਦਾ ਕੰਮ ਤੇ ਕੀ ਹੁੰਦਾ, ਮੇਰੇ ਨਾ ਹਾਰਟ ਤੇ ਕਹਿੰਦਾ ਦਿਲ 'ਚ ਬੜੀ ਦਰਦ ਜਿਹੀ ਹੋਣ ਲੱਗ ਜਾਂਦੀ ਆ ਤੇ ਮੈਂ ਉੱਥੋਂ ਕਹਿੰਦਾ ਛੁੱਟੀ ਲੈ ਕੇ ਰਾਤ ਨੂੰ ਮੰਨ ਲਾ 1 ਕੁ ਵਜੇ ਕਹਿੰਦਾ ਵਾਪਸ ਘਰੇ ਆ ਜਾਣਾ। ਆ ਕੇ ਕਹਿੰਦਾ ਮੈਂ ਲੌਕ ਖੋਲਦਾ, ਲੌਕ ਖੋਲ ਕੇ ਜਦੋਂ ਮੈਂ ਕਹਿੰਦਾ ਆਪਦੇ ਬੈੱਡਰੂਮ ਦਾ ਦਰਵਾਜ਼ਾ ਖੋਲਦਾ, ਕਹਿੰਦਾ ਉਹ ਦਰਵਾਜ਼ਾ ਖੋਲ ਕੇ ਕਹਿੰਦਾ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਜਦੋਂ ਮੈਂ ਸਾਰਾ ਕੁਝ ਦੇਖਿਆ। ਕਹਿੰਦਾ ਜਵਾਕ ਛੋਟਾ ਜਿਹਾ ਸੁੱਤਾ ਪਿਆ ਸੀ। ਕਹਿੰਦਾ ਜਿਹੜਾ ਸ੍ਰੀ ਸਾਹਿਬ ਸੀ ਉਹ ਸਾਈਡ ਤੇ ਟੇਬਲ ਤੇ ਪਿਆ ਸੀਗਾ, ਕੋਲ ਕਹਿੰਦਾ ਇੱਕ ਸਿਗਰਟਾਂ ਦੀ ਡੱਬੀ ਪਈ ਹੋਈ ਸੀ ਤੇ ਬੀਅਰ ਦੀਆਂ ਦੋ ਖਾਲੀ ਬੋਤਲਾਂ ਪਈਆਂ ਹੋਈਆਂ ਸੀ। ਕਹਿੰਦਾ ਐਂ ਰੱਜੀ ਦਾਰੂ ਨਾਲ ਪਈ ਸੀ, ਆਰਾਮ ਨਾਲ ਘਰਾੜੇ ਤੇ ਘਰਾੜਾ ਮਾਰੀ, ਇਹਨੂੰ ਕੋਈ ਪਤਾ ਨਹੀਂ। ਕਹਿੰਦਾ ਮੈਂ ਚੁੱਪ ਕਰਕੇ ਵੀਡੀਓ ਬਣਾ ਲਈ ਸਾਰੀ ਵੀ ਉਹ ਸ੍ਰੀ ਸਾਹਿਬ ਸਾਈਡ ਤੇ ਪਿਆ ਆ, ਬੀਅਰ ਦੀਆਂ ਬੋਤਲਾਂ ਪਈਆਂ, ਸਿਗਰਟ ਦੀ ਡੱਬੀ ਪਈ ਆ। ਕਹਿੰਦਾ ਮੈਂ ਵੀਡੀਓ ਬਣਾ ਲਈ ਉਸ ਚੀਜ਼ ਦੀ।
ਵੀਡੀਓ ਬਣਾ ਕੇ ਕਹਿੰਦਾ ਮੈਂ ਜਾ ਕੇ ਲੌਬੀ 'ਚ ਬਹਿ ਗਿਆ। ਕਹਿੰਦਾ ਨੀਂਦ ਤਾਂ ਬਈ ਕੀ ਆਉਣੀ ਸੀ, ਕਹਿੰਦਾ ਮੇਰੇ ਤਾਂ ਕੋਈ ਅੰਦਰ ਨਹੀਂ ਸੀ ਵੜ ਕੇ ਵੇਂਹਦਾ ਵੀ ਆ ਬਣ ਕੀ ਗਿਆ। ਕਹਿੰਦਾ ਮੈਂ ਤਾਂ ਯਾਰ ਰੱਬ ਨੂੰ ਮੰਨਣ ਵਾਲਾ ਬੰਦਾ ਸੀ, ਦੋ ਟਾਈਮ ਗੁਰਬਾਣੀ ਪੜ੍ਹਦਾ ਸੀਗਾ। ਕਹਿੰਦਾ ਉਹ ਸਵੇਰੇ ਉੱਠ ਕੇ ਆਈ, ਕਹਿੰਦਾ ਨਹਾ ਧੋ ਕੇ ਇਹ ਆਈ, ਕਹਿੰਦਾ ਇਹਨੇ ਬੋਤਲਾਂ ਬਾਤਲਾਂ ਸਾਂਭਤੀਆਂ ਸਾਰਾ ਕੁਛ। ਇਹ ਆਈ, ਕਹਿੰਦੀ ਮੈਨੂੰ ਵੇਖ ਕੇ ਹੈਰਾਨ ਜਿਹੀ ਵੀ ਤੁਸੀਂ ਕਦੋਂ ਆਏ, ਤੁਸੀਂ ਦੱਸਿਆ ਹੀ ਨਹੀਂਗਾ। ਕਹਿੰਦਾ ਮੈਂ ਤਾਂ ਆਖਿਆ ਵੀ ਮੈਂ ਹੁਣੇ ਹੀ ਆਇਆ, ਅਜੇ 15-20 ਮਿੰਟ ਹੀ ਹੋਏ ਆ। ਕਹਿੰਦੀ ਅੱਛਾ। ਕਹਿੰਦਾ ਮੈਂ ਇਹਨੂੰ ਕਿਹਾ ਵੀ ਤੂੰ ਸ਼ਰਾਬ ਪੀਨੀ ਆ? ਕਹਿੰਦੀ ਅੱਗੋਂ ਕਹਿੰਦੀ ਲੈ ਤੇਰੇ ਦਿਮਾਗ 'ਚ ਫਰਕ ਪਿਆ, ਮੈਂ ਸ਼ਰਾਬ ਕਿੱਥੇ ਪੀਨੀ ਆ, ਮੈਂ ਅੰਮ੍ਰਿਤ ਛਕਿਆ, ਤੂੰ ਸ਼ਰਮ ਕਰ ਮਾੜੀ ਮੋਟੀ ਗੱਲ ਕਰਨ ਲੱਗਿਆ। ਕਹਿੰਦਾ ਮੈਂ ਕਿਹਾ ਤੂੰ ਸਿਗਰਟ ਪੀਨੀ ਆ? ਕਹਿੰਦਾ ਅੱਗੋਂ ਭਰਾਵਾ ਮੈਨੂੰ ਟੁੱਟ ਕੇ ਪੈ ਗਈ। ਕਹਿੰਦਾ ਮੈਂ ਇਹਨੂੰ ਕਿਹਾ ਵੀ ਤੂੰ ਸਿਗਰਟ ਪੀਨੀ ਆ, ਤੂੰ ਸ਼ਰਾਬ ਪੀਨੀ ਆ। ਕਹਿੰਦਾ ਅੱਗੋਂ ਨਾ ਮੇਰੇ ਜਵਾਕ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਗਈ। ਕਹਿੰਦੀ ਲੈ ਮੈਨੂੰ ਜਵਾਕ ਦੀ ਸਹੁੰ ਲੱਗੇ ਵੀ ਮੈਂ ਤਾਂ ਮਰੇ ਦਾ ਮੂੰਹ ਦੇਖਾਂ ਵੀ ਜੇ ਮੈਂ ਸਿਗਰਟ ਤੇ ਸ਼ਰਾਬ ਪੀਂਦੀ ਹੋਵਾਂ। ਕਹਿੰਦਾ ਬਾਈ ਮੇਰੇ ਤੋਂ ਜਿੰਨੀ ਜ਼ੋਰ ਦੀ ਲਫੇੜਾ ਵੱਜਿਆ, ਮੈਂ ਉੱਡੀ ਜ਼ੋਰ ਦੀ ਗੱਲ੍ਹ ਤੇ ਮਾਰਿਆ ਲਫੇੜਾ। ਕਹਿੰਦਾ ਪੰਜਾ ਛਾਪਤਾ ਉਹਦੇ ਮੂੰਹ ਤੇ। ਕਹਿੰਦਾ ਮੈਂ ਕੱਢ ਕੇ ਵੀਡੀਓ ਦਿਖਾਈ ਵੀ ਆਹ ਵੀਡੀਓ ਦੇਖ। ਕਹਿੰਦਾ ਜਦੋਂ ਇਹਨੇ ਵੀਡੀਓ ਦੇਖ ਲਈ, ਕਹਿੰਦਾ ਇਹ ਜਨਾਨੀ ਨੇ ਕਹਿੰਦਾ ਮਿੰਟਾਂ ਦੇ ਵਿੱਚ ਹੀ ਰੰਗ ਵਟਾ ਲਿਆ। ਕਹਿੰਦੀ ਹਾਂ ਪੀਨੀ ਆ, ਕੀ ਕਰ ਲੇਂਗਾ ਦੱਸ, ਤੂੰ ਕਰ ਕੀ ਲੇਂਗਾ? ਕਹਿੰਦੀ ਮੇਰਾ, ਕਹਿੰਦੀ ਤੈਨੂੰ ਮੈਂ ਹੁਣੇ ਚੁਕਾਉਣੀ ਆ ਪੁਲਿਸ ਤੋਂ। ਕਹਿੰਦਾ ਭਰਾਵਾ ਇਹਨੇ ਕਾਲ ਕੀਤੀ ਵੀ ਹਾਂ ਮੈਨੂੰ ਇਹਨੇ ਕੁੱਟਿਆ, ਮੇਰੇ ਨਾਲ ਜ਼ਬਰਦਸਤੀ ਕੀਤੀ। ਕਹਿੰਦਾ ਪੁਲਿਸ ਆ ਗਈ। ਕਹਿੰਦਾ ਪੁਲਿਸ ਆਈ, ਕਹਿੰਦੀ ਇਹ ਗੱਲ੍ਹ ਅੱਗੇ ਕਰਦੇ ਵੀ ਹਿੱਟ ਮੀ ਆ ਦੇਖੋ। ਕਹਿੰਦਾ ਇਹਦੀ ਗੱਲ੍ਹ ਤੇ ਨਿਸ਼ਾਨ ਪਿਆ ਹੁੰਦਾ। ਕਹਿੰਦਾ ਪੁਲਿਸ ਭਰਾ ਮੈਨੂੰ ਚੱਕ ਕੇ ਲੈ ਜਾਂਦੀ ਹੈ। ਕਹਿੰਦਾ ਮੇਰੇ ਤੇ ਕੇਸ ਚੱਲ ਪੈਂਦਾ। ਕਹਿੰਦਾ ਜਦੋਂ ਮੈਂ ਫਿਰ ਬਾਹਰ ਆਉਣਾ, ਮੈਂ ਆ ਕੇ ਸਹੁਰੇ ਨੂੰ ਫੋਨ ਕਰਦਾ, ਸੱਸ ਨੂੰ ਫੋਨ ਕਰਦਾ ਵੀ ਇਹਨੇ ਆਹ ਕੰਮ ਕੀਤਾ, ਆਹ ਦੇਖੋ ਆਪਦੀ ਧੀ ਦੀਆਂ ਕਰਤੂਤਾਂ। ਕਹਿੰਦਾ ਮੈਂ ਵੀਡੀਓ ਸੈਂਡ ਕਰਤੀ। ਕਹਿੰਦਾ ਐਵੇਂ ਕਹਿੰਦਾ ਮੇਰੇ ਸੱਸ ਤੇ ਸਹੁਰੇ ਨੇ ਇਹਨੂੰ ਫੋਨ ਕਰਕੇ ਕਿਹਾ ਵੀ ਗੱਲ ਸੁਣ ਲਾ, ਅੱਜ ਤੋਂ ਤੂੰ ਸਾਡੇ ਲਈ ਮਰ ਗਈ, ਤੂੰ ਸਾਡੀ ਧੀ ਨਹੀਂ, ਨਾ ਸਾਡੇ ਘਰੇ ਵੜੀਂ ਤੇ ਨਾ ਤੈਨੂੰ ਵੜਨ ਦੀ ਲੋੜ ਆ, ਅਸੀਂ ਜਿਉਈਏ ਮਰੀਏ ਜਿਵੇਂ ਮਰਜ਼ੀ ਰਹੀਏ, ਪਰ ਤੇਰੇ ਨਾਲ ਅੱਜ ਤੋਂ ਬਾਅਦ ਸਾਡਾ ਲੈਣ ਦੇਣ ਸਭ ਕੁਝ ਬੰਦ ਆ। ਕਹਿੰਦਾ ਇਹ ਮਾਂ ਦੀ ਧੀ ਕਹਿੰਦੀ ਚੱਲ ਠੀਕ ਆ। ਇਹਨੇ ਆਪਦੀ ਮਾਂ ਦੇ ਨੰਬਰ ਵੀ, ਕਹਿੰਦਾ ਪਿਓ ਦੇ ਨੰਬਰ ਵੀ ਬਲੌਕ ਲਿਸਟ 'ਚ ਪਾ ਤੇ। ਕਹਿੰਦਾ ਉਸ ਤੋਂ ਬਾਅਦ ਉਹਨਾਂ ਨੇ ਵੀ ਇਹਦੇ ਤੱਕ ਅਪਰੋਚ ਨਹੀਂ ਕੀਤੀ, ਨਾ ਹੀ ਇਹਨੇ ਉਹਨਾਂ ਤੱਕ ਕੀਤੀ। ਕਹਿੰਦਾ ਬਾਈ ਹੁਣ ਮੇਰੇ ਤੇ ਕੰਡੀਸ਼ਨ ਲੱਗੀ ਹੋਈ ਆ ਵੀ ਮੈਂ 1 ਕਿਲੋਮੀਟਰ ਦੇ ਘੇਰੇ 'ਚ ਇਹਦੇ ਕੋਲੋਂ ਦੂਰ ਰਹਿਣਾ, ਵੀ ਮੈਂ ਇਹਦੇ ਕੋਲ ਨਹੀਂ ਜਾ ਸਕਦਾ। ਕਹਿੰਦਾ ਜਿਹੜਾ ਮੇਰਾ ਬੱਚਾ ਉਹ ਇਹਦੇ ਕੋਲ ਆ, ਠੀਕ ਆ, ਬੱਚੇ ਨੂੰ ਕਹਿੰਦਾ ਮਿਲਣ ਦੀ ਪਰਮਿਸ਼ਨ ਹੁਣ ਕਹਿੰਦਾ ਮੈਂ ਲੈਣੀ ਆ ਵੀ ਹਾਂ ਵੀ ਸੈਚਰਡੇ ਸੰਡੇ ਦੀ ਵੀ ਮੈਂ ਬੱਚੇ ਨੂੰ ਮਿਲ ਸਕਦਾ। ਕਹਿੰਦਾ ਹੁਣ ਭਰਾਵਾ ਮੇਰੇ ਤੇ ਕੇਸ ਚੱਲੀ ਜਾਂਦਾ, ਇਹ ਜਨਾਨੀ ਇੱਕੋ ਗੱਲ ਕਹਿੰਦੀ ਆ ਵੀ ਤੈਨੂੰ ਪੰਜਾਬ ਭੇਜਣਾ ਦੁਬਾਰਾ, ਬਸ ਇੱਥੇ ਨਹੀਂ ਮੈਂ ਰਹਿਣ ਦੇਣਾ। ਕਹਿੰਦਾ ਹੁਣ ਭਰਾਵਾ ਤਲਾਕ ਲੈ ਕੇ ਤੇ ਖਹਿੜਾ ਛਡਾਉਣਾ ਇਹੋ ਜਿਹੀ ਜਨਾਨੀ ਤੋਂ। ਕਹਿੰਦਾ ਭਰਾਵਾ ਕੈਨੇਡਾ ਆ ਕੇ ਕਹਿੰਦਾ ਸਾਰਾ ਕੁਝ ਹੀ ਗਵਾ ਲਿਆ। ਬੜਾ ਸੋਹਣਾ ਪਰਿਵਾਰ ਸੀ, ਸਭ ਕੁਝ ਵਧੀਆ ਸੀ। ਕਹਿੰਦਾ ਮੈਂ ਸੋਚਿਆ ਨਹੀਂ ਸੀ ਵੀ ਮੇਰੀ ਘਰ ਵਾਲੀ ਆਹ ਕੁਝ ਕਰ ਜੂਗੀ। ਕਹਿੰਦਾ ਬੇੜਾ ਕਿਹਨੇ ਬਿਠਾਇਆ ਸਾਰਾ? ਮਾਸੀ ਦੀ ਕੁੜੀ ਨੇ। ਕਿਉਂਕਿ ਕਹਿੰਦਾ ਉਹ ਪਹਿਲਾਂ ਹੀ ਸਿਗਰਟਾਂ ਸੁਗਰਟਾਂ ਉਹ ਵੀ ਬਥੇਰੀਆਂ ਪੀਂਦੀ ਸੀ, ਮੈਨੂੰ ਬਾਅਦ ਚ ਪਤਾ ਲੱਗਾ ਦਾਰੂ ਵਾਧੂ ਪੀਂਦੀ ਸੀਗੀ। ਜਦੋਂ ਉਹਦੇ ਕੋਲੇ ਬਹਿਣ ਉੱਠਣ ਲੱਗ ਗਈ, ਉਹਨੇ ਸਾਰਾ ਇਹਦਾ ਦਿਮਾਗ ਚੇਂਜ ਕਰਤਾ, ਬ੍ਰੇਨ ਹੀ ਵਾਸ਼ ਕਰਤਾ ਵੀ ਇਹ ਐਡਵਾਂਸ ਕੰਟਰੀ ਆ, ਆਜ਼ਾਦ ਮੁਲਕ ਆ, ਤੂੰ ਕਿੱਧਰ ਤੁਰੀ ਫਿਰਦੀ ਆ, ਕਿਹੜੇ ਝੰਜਟ ਚ ਪਈ ਫਿਰਦੀ ਆ, ਕੀ ਰੱਬ ਆ, ਕੀ ਕਰੀ। ਮੰਨ ਲਾ ਵੀ ਇਹਨੇ ਇੰਨਾ ਕੁ ਬ੍ਰੇਨ ਵਾਸ਼ ਕਰਤਾ ਵੀ ਉਹ ਇਸ ਚੀਜ਼ ਤੋਂ ਇੰਨੀ ਕੁ ਦੂਰ ਹੋ ਗਈ, ਗੱਲਾਂ ਹੀ ਛੱਡ ਦੇ, ਇੰਨੀ ਕੁ ਦੂਰ ਹੋ ਗਈ, ਗੱਲਾਂ ਹੀ ਛੱਡ ਦੇ।
ਕਹਿੰਦਾ ਸਿਰਫ ਉਹ ਮੈਂ ਜਦੋਂ ਆਇਆ ਉਦੋਂ ਮੇਰੇ ਕੋਲੇ ਵਿਖਾਵਾ ਕਰਨ ਦਾ ਮਾਰਾ ਉਹ ਸ੍ਰੀ ਸਾਹਿਬ ਪਾਉਂਦੀ ਸੀ ਵੀ ਕਿਤੇ ਇਹ ਨਾ ਕਹੇ ਵੀ ਤੂੰ ਅੰਮ੍ਰਿਤ ਕਿਉਂ ਛੱਡਿਆ। ਕਹਿੰਦਾ ਪਰ ਜਦੋਂ ਸਾਰੇ ਰਾਜ਼ ਖੁੱਲ੍ਹ ਗਏ, ਉਸ ਤੋਂ ਬਾਅਦ ਜਦੋਂ ਮੇਰੇ ਤੇ ਕੇਸ ਚੱਲਿਆ, ਉਸ ਤੋਂ ਬਾਅਦ ਉਹਨੇ ਸ੍ਰੀ ਸਾਹਿਬ ਵੀ ਪਾਉਣਾ ਛੱਡਤਾ, ਅੰਮ੍ਰਿਤ ਵੀ ਛੱਡਤਾ। ਕਹਿੰਦਾ ਹੁਣ ਵਾਲ ਐ ਖੁੱਲ੍ਹੇ ਛੱਡੇ ਹੁੰਦੇ ਆ ਤੇ ਮਾਸੀ ਦੀ ਕੁੜੀ ਨਾਲ ਫਿਰਦੀ ਆ ਹਰਲ ਹਰਲ ਕਰਦੀ। ਕਹਿੰਦਾ ਇੱਕ ਜਿਹੜਾ ਉਹ ਵੇਪ ਜਿਹਾ ਹੁੰਦਾ ਸੂਟੇ ਜਿਹੇ ਲਾਉਣ ਵਾਲਾ, ਉਹ ਵੀ ਇਹਦੀ ਜੇਬ 'ਚ ਹੁੰਦਾ ਹਰ ਵੇਲੇ। ਕਹਿੰਦਾ ਹੁਣ ਦੇਖੋ ਵੀ ਕੀ ਆ ਕੇ ਖੱਟਿਆ। ਕਹਿੰਦਾ ਬਾਈ, ਕਹਿੰਦਾ ਬਸ ਮੇਰਾ ਕੇਸ ਨਿਬੜ ਗਿਆ ਨਾ, ਕਹਿੰਦਾ ਮੈਂ ਪੱਕਾ ਹੋਵਾਂ ਭਾਵੇਂ ਨਾ ਹੋਵਾਂ, ਕਹਿੰਦਾ ਯਾਰ ਮੈਂ ਪੰਜਾਬ ਮੁੜ ਜਾਣਾ, ਮੈਂ ਇੱਥੇ ਨਹੀਂ ਰਹਿਣਾ। ਕਹਿੰਦਾ ਬਸ, ਕਹਿੰਦਾ ਕੰਨਾਂ ਨੂੰ ਹੱਥ ਲਵਾਤੇ ਬਾਈ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਦੱਬ ਕੇ ਸ਼ੇਅਰ ਕਰਿਓ ਤਾਂ ਕਿ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇਗੀ। ਭਰਾਵੋ ਦੇਖੋ ਦੁਨੀਆ ਤੇ ਬਣੀ ਕੀ ਕੁਝ ਜਾਂਦਾ। ਬਾਈ ਨੇ ਫੋਟੋਆਂ ਵੀ ਪਾਈਆਂ ਮੈਨੂੰ ਵੀ ਆਹ ਦੇਖ ਸਾਰੀਆਂ, ਉਹ ਵੀਡੀਓ ਵੀ ਪਾਈ ਆ ਮੈਨੂੰ ਵੀ ਆਹ ਦੇਖ ਬੀਅਰ, ਜਦੋਂ ਬੀਅਰ ਪੀ ਕੇ ਸੁੱਤੀ ਪਈ ਹੁੰਦੀ ਆ। ਪਰ ਆਪਾਂ ਉਸ ਚੀਜ਼ ਸ਼ੇਅਰ ਨਹੀਂ ਕਰਨਾ ਚਾਹੁੰਦੇ ਕਿਉਂਕਿ ਆਪਾਂ ਕਿਸੇ ਦੀ ਇੱਜ਼ਤ ਨਾਲ ਖਿਲਵਾੜ ਨਹੀਂ ਕਰ ਸਕਦੇ ਤੇ ਨਾ ਹੀ ਆਪਣੇ ਕੋਲੇ ਹੱਕ ਆ ਕਿਸੇ ਦੀ ਇੱਜ਼ਤ ਨਾਲ ਖਿਲਵਾੜ ਕਰਨ ਦਾ। ਇੱਕ ਮੈਂ ਹੋਰ ਗੱਲ ਕਹਿਣਾ ਚਾਹੁੰਦਾ ਭਰਾਵੋ, ਦੇਖੋ ਜਦੋਂ ਵੀ ਤੁਸੀਂ ਕਿਸੇ ਆਈਲੈਟਸ ਵਾਲੀ ਕੁੜੀ ਨਾਲ ਵਿਆਹ ਕਰਾਉਂਦੇ ਹੋ, ਤੁਸੀਂ ਪੈਸਾ ਲਾਉਂਦੇ ਹੋ, ਤੁਸੀਂ ਕੁੜੀ ਨੂੰ ਬਾਹਰ ਭੇਜਦੇ ਹੋ, ਤਾਂ ਸਭ ਤੋਂ ਪਹਿਲਾਂ ਕੁੜੀ ਦੇ ਆਧਾਰ ਕਾਰਡ ਦੇ, ਕੁੜੀ ਦੇ ਪਾਸਪੋਰਟ ਦੇ ਸਾਰੇ ਪ੍ਰੂਫਾਂ ਤੇ ਤੁਹਾਡਾ ਨਾਮ ਚੜ੍ਹਿਆ ਹੋਣਾ ਬਹੁਤ ਜ਼ਰੂਰੀ ਆ। ਬੜੇ ਭਰਾਵਾਂ ਨਾਲ ਇਹ ਗੱਲ ਹੋਈ ਆ ਕਿ ਜਲਦੀ ਜਲਦੀ 'ਚ ਵਿਆਹ ਕਰਾ ਲਿਆ, ਵੀਜ਼ਾ ਲੱਗ ਗਿਆ, ਕੁੜੀ ਉੱਡ ਗਈ, ਕੁੜੀ ਦੇ ਪਾਸਪੋਰਟ ਤੇ ਨਾ ਘਰ ਵਾਲੇ ਦਾ ਨਾਮ ਆ, ਨਾ ਆਧਾਰ ਕਾਰਡ ਤੇ ਘਰ ਵਾਲੇ ਦਾ ਨਾਮ ਆ, ਕਿਸੇ ਵੀ ਪ੍ਰੂਫ ਤੇ ਘਰ ਵਾਲੇ ਦਾ ਨਾਮ ਨਹੀਂ ਹੁੰਦਾ। ਜਦੋਂ ਕਿਸੇ ਵੀ ਪ੍ਰੂਫ ਤੇ ਘਰ ਵਾਲੇ ਦਾ ਨਾਮ ਨਹੀਂ ਹੁੰਦਾ, ਸਮਝ ਲਓ ਤੁਹਾਡੇ ਹੱਥ ਵੱਢੇ ਗਏ, ਤੁਸੀਂ ਡੱਕਾ ਨਹੀਂ ਕਰਨ ਜੋਗੇ, ਫਿਰ ਬਸ ਉਹ ਮੋਟਰਾਂ ਤੇ ਦਵਾਈ ਪੀ ਕੇ ਮਰਨ ਜੋਗੇ ਰਹਿ ਜਾਂਦੇ ਹੋ। ਇਹ ਗੱਲ ਸੱਚ ਆ, ਬੇਸ਼ੱਕ ਕੌੜੀ ਆ। ਮੇਰੀ ਗੱਲ ਨੂੰ ਗਲਤ ਪਾਸੇ ਨਾ ਲੈ ਕੇ ਜਾਇਓ। ਮੈਂ ਇੱਕ ਤੁਹਾਨੂੰ ਚੰਗਾ ਸੁਨੇਹਾ ਦੇਣ ਦੀ ਕੋਸ਼ਿਸ਼ ਕਰਦਾ ਭਰਾਵੋ ਕਿ ਦੇਖੋ ਜਦੋਂ ਤੁਸੀਂ ਪੈਸਾ ਲਾ ਰਹੇ ਹੋ, ਆਪਦਾ ਘਰ ਪੱਟ ਰਹੇ ਹੋ, ਤਾਂ ਪੱਕੇ ਪੈਰੀਂ ਰਿਹਾ ਕਰੋ, ਐਵੇਂ ਕੱਚਾ ਨਾ ਕੱਤਿਆ ਕਰੋ, ਕੱਚੇ ਖਿਡਾਰੀ ਨਾ ਬਣਿਆ ਕਰੋ। ਮੁੜ ਕੇ ਬਾਅਦ 'ਚ ਤੁਹਾਡੇ ਪੱਲੇ ਰੋਣਾ ਪਛਤਾਵਾ ਰਹਿ ਜਾਂਦਾ, ਹੋਰ ਕੁਛ ਨਹੀਂ ਰਹਿ ਜਾਂਦਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।